ਕਦੇ ਸੱਤ ਕਦੇ ਅੱਠ ਕੱਪ ਦਿੰਨੀ ਆ ਮੈਂ ਰੱਖ, ਕਦੇ ਸੱਤ ਕਦੇ ਅੱਠ ਕੱਪ ਦਿੰਨੀ ਆ ਮੈਂ ਰੱਖ, ਕਦੇ ਸੱਤ ਕਦੇ ਅੱਠ ਕੱਪ ਦਿੰਨੀ ਆ ਮੈਂ ਰੱਖ, ਸੱਤ ਕਦੇ ਅੱਠ ਕੱਪ ਦਿੰਨੀ ਆ ਮੈਂ ਰੱਖ। ਤੇਰਾ ਚੰਗਾ ਪਿਆ ਜੱਟਾਂ ਨਾਲ ਵਾਹ ਪਟਵਾਰੀ ਆ, ਮੈਂ ਹੱਥ ਕੀ ਬਣਾਉਂਦੀ, ਹੱਬ ਕੀ ਬਣਾਉਂਦੀ ਤੇਰੀ ਚਾਹ ਪਟਵਾਰੀ ਆ, ਮੈਂ ਹੰਬ ਕੀ ਬਣਾਉਂਦੀ ਵੇ।
ਹੋ ਨੀ ਕੋਠੀ ਅਤੇ ਕਾਰ ਸੱਤਾਂ ਤੋਲਿਆਂ ਦਾ ਹਾਰ, ਨੀ ਕੋਠੀ ਅਤੇ ਕਾਰ ਸੱਤਾਂ ਤੋਲਿਆਂ ਦਾ ਹਾਰ, ਹਾਏ ਕੋਠੀ ਅਤੇ ਕਾਰ ਸੱਤਾਂ ਤੋਲਿਆਂ ਦਾ ਹਾਰ, ਕੋਠੀ ਅਤੇ ਕਾਰ ਸੱਤਾਂ ਤੋਲਿਆਂ ਦਾ ਹਾਰ, ਨਾਲੇ ਕੰਡ ਜਿਹੜੇ ਕੰਨਾਂ ਵਿੱਚ, ਕੰਡ ਜਿਹੜੇ ਕੰਨਾਂ ਵਿੱਚ, ਕੰਡ ਜਿਹੜੇ ਕੰਨਾਂ ਵਿੱਚ ਪਾਏ ਪਟਵਾਰ ਨੇ। ਨੀ ਸਾਰੇ ਇਹਨਾਂ ਜੱਟਾਂ ਨੂੰ, ਸਾਰੇ ਇਹਨਾਂ ਜੱਟਾਂ ਤੋਂ ਬਣਾਏ, ਸਾਰੇ ਇਹਨਾਂ ਲੋਕਾਂ ਤੋਂ ਬਣਾਏ ਪਟਵਾਰ ਨੇ। ਨੀ ਸਾਰੇ ਇਹਨਾਂ ਲੋਕਾਂ ਤੋਂ ਬਣਾਏ, ਸਾਰੇ ਇਹਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ। ਨੀ ਸਾਰੇ ਇਹਨਾਂ ਲੋਕਾਂ ਤੋਂ ਬਣਾਏ।
ਕਰੇ ਕਿਆ ਕੰਮ ਤੇਰੇ ਦਫ਼ਤਰ ਜਾਣ ਵੇ, ਕਰੇ ਕਿਆ ਕੰਮ ਤੇਰੇ ਦਫ਼ਤਰ ਜਾਣ।
ਐਵੇਂ ਚਾਰ ਰੋਟੀਆਂ ਤੋਂ ਲੱਗ ਵੀ ਸੁਣਾਉਣ ਨੀ, 5-5 ਕਿਲੋ ਇਹ ਫਰੂਟ ਲੈ ਕੇ ਆਉਣ ਨੀ, ਮਰੂਦ ਲੈ ਕੇ ਆਉਣ ਨੀ। ਆਪਣਾ ਹੀ ਖਾਂਦੇ ਨਾ ਲੱਗਦਾ ਏ ਤੇਰਾ, ਆਪਣਾ ਹੀ ਖਾਂਦੇ ਨਾ ਲੱਗਦਾ ਏ ਤੇਰਾ।
ਸੱਤਾਂ ਵਿੱਚੋਂ ਗਹਿਣੇ ਤਿੰਨ ਕਨਾਲਾਂ ਵੇ।
ਨਹੀਂ ਤੂੰ ਸੋਹਣੀਏ, ਨਾ ਤੇਰਾ ਕੋਈ ਸਾਨੀ, ਕਿਉਂ ਤਾਸ਼ ਵਾਂਗਰਾਂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਕੋਈ ਸ਼ੱਕ ਨਹੀਂ ਤੂੰ ਸੋਹਣੀ, ਨੀ ਨਾ ਤੇਰਾ ਕੋਈ ਸਾਨੀ, ਕਿਉਂ ਤਾਸ਼ ਵਾਂਗਰਾਂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ। ਤੇ ਉਂਝ ਗਿਰਦੀ ਆਏ ਹਾਏ, ਸੌਂਦਾ ਨਹੀਂ ਗਿਆ। ਮੈਂ ਪਤਾ ਦੇਖੀ ਜਾਂਦਾ ਵੀ ਇਹ ਸੁਰ ਲੜਨਾ ਹੀ ਲੜਨਾ। ਜਿਨ੍ਹਾਂ ਨੂੰ ਸੁਣਨ ਦੀ ਸਮਝ ਹੈ, ਜਿਹੜੇ ਸੱਚ ਵਿਆਹੀ ਤੇਰੀ ਜਾਤ ਸੀਨੇ ਵਿੱਚ ਵਸਦੀ, ਤੂੰ ਲਿਸ਼ਕ ਸੁਨਹਿਰੀ ਬਿਜਲੀ ਦੀ ਅੰਬਰਾਂ ਦੀ ਗੋਦ 'ਚ ਵਸਦੀ ਏ। ਕਿਤੇ ਉਂਝ ਗਿਰਦੀ ਤਾਂ।
ਇਹ ਪੰਜ ਹਾੜ ਦੀ ਰੋਸ਼ਨੀ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਆ। ਜਿਵੇਂ ਕਿ ਜਗਰਾਉਂ ਦੇ ਵਿੱਚ ਰੋਸ਼ਨੀ ਬਹੁਤ ਮਸ਼ਹੂਰ ਆ, ਇਸ ਜਗ੍ਹਾ ਤੇ ਸਥਾਨ ਤੇ ਵੀ ਰੋਸ਼ਨੀ ਬਹੁਤ ਮਸ਼ਹੂਰ ਆ। ਪੰਜ ਹਾੜ ਨੂੰ ਆਪਣਾ ਪੂਰਾ ਸੱਭਿਆਚਾਰਕ ਮੇਲਾ ਔਰ ਚੋਟੀ ਦੇ ਕਲਾਕਾਰ ਆ ਕੇ ਹਾਜ਼ਰੀ ਲਵਾਉਂਦੇ ਆ। ਚਾਰ ਹਾੜ ਨੂੰ ਆਪਣੀ ਝੰਡੇ ਦੀ ਰਸਮ ਹੁੰਦੀ ਆ। ਅੱਜ ਪੂਰੇ ਵਰਲਡ ਦੇ ਵਿੱਚੋਂ ਸੰਗਤ ਆਈਆਂ, ਇੰਨੀ ਕੜਕਦੀ ਗਰਮੀ ਦੇ ਵਿੱਚ, ਕੜਕਦੀ ਧੁੱਪ ਦੇ ਵਿੱਚ ਸੰਗਤ ਆਈਆਂ। ਪੀਰ ਪਾਤਸ਼ਾਹ ਇਹਨਾਂ ਦੀਆਂ ਮੁਰਾਦਾਂ ਪੂਰੀਆਂ ਕਰੇ, ਜਿਹੜੀ ਆਸ ਲੈ ਕੇ ਆਏ ਪੀਰ ਪਾਤਸ਼ਾਹ ਰਹਿਮਤਾਂ ਕਰੇ, ਝੋਲੀਆਂ ਭਰੇ। ਬੜਾ ਵਿਸ਼ਵਾਸ ਹੈ ਲੋਕਾਂ ਨੂੰ ਇਸ ਦਰਬਾਰ ਤੇ, ਜੋ ਵੀ ਆਪਦੀ ਮਨ ਦੀ ਮੁਰਾਦ ਸੁੱਖ ਦੇ ਪੂਰੀ ਹੁੰਦੀ ਆ। ਐਸੇ ਮੇਲੇ ਹੋਣੇ ਚਾਹੀਦੇ ਆ, ਜਿਵੇਂ ਕਿ ਸੱਭਿਆਚਾਰਕ ਨਾਲ ਜੁੜੀਆਂ ਗੱਲਾਂ ਬਾਤਾਂ ਲੋਕਾਂ ਨੂੰ ਸੁਣਨ ਤੇ ਲੋਕ ਗਾਂਹ ਦੀ ਗਾਂਹ ਲੋਕ ਆਪਣੇ ਚੰਗੇ ਕੰਮਾਂ 'ਚ ਧਿਆਨ ਦੇਣ।
ਪਹਿਲਾਂ ਜਿਹੜਾ ਜਗਰਾਉਂ ਰੋਸ਼ਨੀ ਮਨਾਈ ਜਾਂਦੀ ਸੀ, ਉਹੀ ਸਾਰੇ ਫਕੀਰ ਇਕੱਠੇ ਹੋ ਕੇ ਇਸ ਦਰਬਾਰ ਤੇ ਰੋਸ਼ਨੀ ਦਾ ਮੇਲਾ ਮਨਾਇਆ ਜਾਂਦਾ ਸੀ। ਇਹ ਜਿਹੜੇ ਮੇਲੇ ਮਨਾਏ ਜਾਂਦੇ ਆ, ਸੱਭਿਆਚਾਰਕ ਮੇਲੇ, ਇੱਕ ਤਾਂ ਆਉਣ ਵਾਲੀ ਪੀੜ੍ਹੀ ਨੂੰ ਸੇਧ ਦੇਣ ਵਾਸਤੇ ਔਰ ਦੂਸਰੇ ਸਮੇਂ ਦੇ ਹਿਸਾਬ ਨਾਲ ਅੱਜ ਦੀ ਜਿਹੜੀ ਅੱਤ ਦੀ ਗਰਮੀ ਪੈ ਰਹੀ ਆ, ਦਰਖਤਾਂ ਦਾ ਬਹੁਤ ਘਾਣ ਹੋਇਆ ਵਾ, ਜੀਵ ਜੰਤੂਆਂ ਦਾ ਘਾਣ ਹੋਈ ਜਾਂਦਾ। ਅਸੀਂ ਇਹਦੇ ਵਿੱਚ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਦਰਖਤ ਲਾਏ ਜਾਣ, ਜਿਹੜਾ ਜੀਵ ਜੰਤੂ ਆ ਉਹਨਾਂ ਦੀ ਪਾਲਣਾ ਕੀਤੀ ਜਾਵੇ, ਉਹਨਾਂ ਵਾਸਤੇ ਆਲ੍ਹਣੇ ਰੱਖੇ ਜਾਣ, ਉਹਨਾਂ ਵਾਸਤੇ ਦਾਣੇ ਦਾ ਪ੍ਰਬੰਧ ਕੀਤਾ ਜਾਵੇ ਤੇ ਥਾਂ ਥਾਂ ਤੇ ਦਰਖਤ ਲਾਏ ਜਾਣ। ਇਹ ਮੇਲੇ ਕਰਾਉਣ ਦਾ ਤਾਂ ਹੀ ਫਾਇਦਾ ਜੇ ਇਹਨਾਂ ਦਰਬਾਰਾਂ ਤੋਂ ਇਹ ਸਿੱਖਿਆ ਦਿੱਤੀ ਜਾਵੇ।